ਇਹ ਹੈ ਮਾਨਸਾ ਦੀ ਹਰਜੀਤ ਕੌਰ, ਜਿਨ੍ਹਾਂ ਨੇ ਆਪਣੇ ਘਰ ਦੇ ਵਿੱਚ ਪਈਆਂ ਵੇਸਟੇਜ ਚੀਜ਼ਾਂ ਨੂੰ ਬਾਹਰ ਸੁੱਟਣ ਦੀ ਬਜਾਏ ਆਪਣੇ ਘਰ ਦੀ ਛੱਤ ਦੇ ਉੱਪਰ ਹੀ ਬਹੁਤ ਸੋਹਣਾ ਗਾਰਡਨ ਬਣਾ ਦਿੱਤਾ ਹੈ। ਇਸ ਗਾਰਡਨ ਦੇ ਵਿੱਚ ਜਿੱਥੇ ਹਰ ਪ੍ਰਕਾਰ ਦੇ ਫੁੱਲ, ਸਬਜ਼ੀਆਂ ਅਤੇ ਪੌਦੇ ਲਗਾਏ ਗਏ ਨੇ ਤੇ ਇਹ ਪੌਦੇ ਇਸ ਘਰ ਦੀ ਸ਼ਾਨ ਨੂੰ ਵੀ ਵਧਾ ਰਹੇ ਨੇ ਤੇ ਘਰ ਦੇ ਵਿੱਚ ਆਉਣ ਵਾਲੇ ਮਹਿਮਾਨ ਵੀ ਹਰਜੀਤ ਕੌਰ ਦੀ ਤਾਰੀਫ ਕਰਨੋਂ ਨਹੀਂ ਰਹਿ ਸਕਦੇ।
ਜਿਵੇਂ ਇਹ ਪਲਾਸਟਿਕ ਦੇ ਡੱਬੇ ਨੇ ਹੈ ਨਾ ਜੀ, ਜਿਵੇਂ ਇਹ ਬੋਤਲ ਨੇ, ਬੋਤਲਾਂ ਨੇ, ਇਹ ਨਾਰੀਅਲ ਦੇ ਖੋਲ ਨੇਗੇ। ਇਹਨਾਂ ਦੇ ਵਿੱਚ ਵੀ ਜਦੋਂ ਕੋਈ ਮੈਨੂੰ ਵੇਸਟ ਚੀਜ਼ ਮਿਲਦੀ ਹੈਗੀ ਹੈ ਨਾ, ਅਤੇ ਜਿਵੇਂ ਆਹ ਕੋਈ ਦਹੀਂ ਦੇ ਕੱਪ ਆ ਗਏ, ਵੀ ਮੈਂ ਇਹ ਵੀ ਚੀਜ਼ਾਂ ਇਸਤੇਮਾਲ ਕੀਤੀਆਂ ਨੇ। ਜੇ ਕੋਈ ਬੋਤਲ ਵੀ ਆਹ ਟੁੱਟੀ ਹੋਈ ਚੀਜ਼ ਟੁੱਟੀ ਹੈ ਤਾਂ ਇਹਨੂੰ ਵੀ ਮੈਂ ਸਾਈਡ 'ਤੇ ਉਹ ਕਰਕੇ ਇਹ ਵੀ ਲਾਇਆ ਹੋਇਆ ਹੈ। ਅਤੇ ਇਹ ਪਲਾਸਟਿਕ ਦੀਆਂ ਪੀਪੀਆਂ ਨੇ ਹੈ ਨਾ, ਇਹਨਾਂ ਨੂੰ ਪੇਂਟ ਕੀਤਾ ਹੋਇਆ ਹੈਗਾ ਸਾਰੀਆਂ ਨੂੰ। ਅਤੇ ਜਿਵੇਂ ਆਹ ਬੱਠਲ ਹੋ ਗਿਆ ਆਪਣਾ ਉਹਦਾ ਲੋਹੇ ਦਾ, ਇਹ ਵੀ ਇਸਤੇਮਾਲ ਕੀਤਾ ਹੋਇਆ ਹੈਗਾ। ਅਤੇ ਵੀ ਸਾਰੀਆਂ ਚੀਜ਼ਾਂ, ਮਤਲਬ ਮੈਨੂੰ ਐਂ ਹੁੰਦਾ ਵੀ ਕੋਈ ਪਲਾਸਟਿਕ ਆਪਾਂ ਸਿੱਟੀਏ ਨਾ, ਵੀ ਇਹ ਚੀਜ਼ਾਂ ਸਾਰੀਆਂ ਪੇਂਟ ਕਰਕੇ ਮਤਲਬ ਲਗਾਈਆਂ ਹੋਈਆਂ ਨੇਗੀਆਂ।
ਅੱਛਾ, ਕੀ ਕੁਛ ਹੈਗਾ ਜੀ ਇੱਥੇ, ਕਿਹੜੀਆਂ ਕਿਹੜੀਆਂ ਚੀਜ਼ਾਂ ਲਗਾਈਆਂ ਗਈਆਂ ਨੇ ਜੀ ਆਪਣੇ?
ਇਹਦੇ ਵਿੱਚ ਜਿਵੇਂ ਆਪਣਾ ਰਬੜ ਪਲਾਂਟ ਹੋ ਗਿਆ ਜੀ, ਜੈਡ ਪਲਾਂਟ ਹੋ ਗਿਆ ਹੈ ਨਾ, ਇਹ ਆਪਣੇ ਹੋ ਗਿਆ, ਅਤੇ ਇਹ ਸਾਰੀਆਂ ਚੀਜ਼ਾਂ ਲਗਾਈਆਂ ਹੋਈਆਂ ਨੇ। ਅਤੇ ਇਹ ਵਾਲੇ ਗੇਂਦੇ ਦੇ, ਟਮਾਟਰ ਅਤੇ ਮਿਰਚਾਂ ਦੇ ਬੂਟੇ ਲੱਗੇ ਹੋਏ ਨੇ ਜੀ। ਅਤੇ ਆਹ ਵਾਲੇ ਸਾਰੇ ਇਹ ਵੀ ਪਲਾਸਟਿਕ ਦੇ ਨੇਗੇ ਅਤੇ ਨਾਰੀਅਲ ਦੇ, ਮਤਲਬ ਨਾਰੀਅਲ ਨੂੰ ਪੇਂਟ ਕਰਕੇ ਵੀ ਲਗਾਏ ਹੋਏ ਨੇ। ਜਿਵੇਂ ਮਿਰਚ ਦਾ ਉਹ ਲੱਗਿਆ ਹੈ ਨਾ, ਇਹ ਗਲਦੌਦੀ ਹੈ, ਇਹ ਨਿੰਬੂ ਹੈ ਜੀ।
ਅੱਛਾ, ਜਿਹੜੇ ਇਹ ਵੇਸਟੇਜ ਢੋਲ ਨੇ ਜਾਂ ਕੋਈ ਹੋਰ ਚੀਜ਼ਾਂ ਪਈਆਂ ਨੇ ਜੀ, ਇਹਨਾਂ ਦੇ ਵਿੱਚ ਹੀ ਖਾਦ ਤਿਆਰ ਕਰਦੇ ਹੋ ਜੀ?
ਹਾਂਜੀ, ਹਾਂਜੀ ਹਾਂਜੀ, ਇਹਨਾਂ ਦੇ ਵਿੱਚ ਹੀ ਜਿਵੇਂ ਸਬਜ਼ੀਆਂ ਦੀਆਂ ਜਿਵੇਂ ਕੋਈ ਵੇਸਟ ਇਹਦੇ ਵਿੱਚ ਸਿੱਟਦੇ ਆ। ਜਿਵੇਂ ਇਹ ਡਰਮ ਮੇਰਾ ਭਰਿਆ ਹੋਇਆ, ਇਹਦੇ ਵਿੱਚ ਪੱਤੇ, ਕੋਈ ਸਬਜ਼ੀਆਂ ਦਾ ਸਾਰਾ ਇਹਦੇ 'ਚ ਸਿੱਟ ਕੇ ਆਪਾਂ ਦੋ ਤਿੰਨ ਮਹੀਨਿਆਂ 'ਚ ਫਿਰ ਇਹ ਖਾਦ ਆਪਦੇ ਆਪ ਹੀ ਤਿਆਰ ਕਰਦੇ ਹਾਂ ਜੀ ਅਸੀਂ।
ਅੱਛਾ, ਹੋਰ ਕੀ ਕੁਛ ਲੱਗਿਆ ਹੋਇਆ ਜੀ ਇੱਥੇ ਆਪਣੇ?
ਜਿਵੇਂ ਇਹ ਅਪਰਾਜਿਤਾ ਲੱਗੀ ਹੋਈ ਹੈ, ਜਿਵੇਂ ਇਹ ਅਪਰਾਜਿਤਾ ਦੀ ਚਾਹ ਕਹਿੰਦੇ ਬਣਾ ਕੇ ਪੀਣੀ ਬਹੁਤ ਵਧੀਆ ਹੁੰਦੀ ਹੈਗੀ। ਇਹ ਮੇਰੇ ਕੋਲ ਕਈ ਪਲਾਂਟਸ ਲੱਗੇ ਹੋਏ ਨੇਗੇ ਹੈ ਨਾ। ਇਹ ਚਿੱਬੜਾਂ ਦੀ ਵੇਲ ਲੱਗੀ ਹੋਈ ਹੈ, ਨਿੰਬੂ ਦਾ ਬੂਟਾ ਲੱਗਿਆ ਹੋਇਆ ਅਤੇ ਇਹ ਚ ਉਹ ਲੱਗੀ ਹੋਈ ਹੈ, ਚਾਂਦਨੀ ਲੱਗੀ ਹੋਈ ਹੈ। ਇਹ ਸਾਰੇ ਤਰ੍ਹਾਂ ਦੇ ਕਨੇਰ ਵਗੈਰਾ, ਕੜੀ ਪੱਤਾ ਲੱਗਿਆ ਹੋਇਆ ਜੀ, ਵੀ ਸਾਰੇ।
ਕਿਵੇਂ ਮਨ 'ਚ ਆਇਆ ਜੀ ਵੀ ਘਰ ਨੂੰ ਇਸ ਤਰ੍ਹਾਂ ਸਜਾਉਣਾ ਜੀ, ਆਪਾਂ ਇਹਨਾਂ ਕੁਛ ਲਾਉਣਾ ਘਰੇ ਜੀ?
ਕੜੀ ਪੱਤਾ ਆਪਾਂ ਸਬਜ਼ੀਆਂ ਦੇ ਵਿੱਚ ਇਸਤੇਮਾਲ ਕਰਦੇ ਹਾਂ, ਵੀ ਆਪਦਾ ਘਰੋਂ ਫਰੈਸ਼ ਤੋੜੋ ਅਤੇ ਫਰੈਸ਼ ਆਪਦੀ ਸਬਜ਼ੀ ਦੇ ਵਿੱਚ ਪਾਓ ਹੈ ਨਾ। ਅਤੇ ਤਾਂ ਕਰਕੇ ਫਿਰ ਐਂ ਹੁੰਦਾ ਵੀ ਬਹੁਤ ਬਹੁਤ ਲਾਉਣਾ ਚਾਹੀਦਾ ਏ ਘਰੇ ਆਪਾਂ ਨੂੰ। ਜਿਵੇਂ ਇਹ ਪਲਾਂਟਸ ਇਹ ਮੈਂ ਘਰੇ ਬਣਾਏ ਹੋਏ ਨੇਗੇ ਸਾਰੇ ਇਹ ਵਾਲੇ, ਇਹ ਸੀਮੈਂਟ ਦੇ ਸਾਰੇ ਬਣਾ ਕੇ।
ਇਹਦੇ ਵਿੱਚ ਤੁਹਾਡਾ ਕੋਈ ਹੋਰ ਵੀ ਸਾਥ ਦਿੰਦਾ ਜੀ ਨਾਲ, ਇਸ ਤਰ੍ਹਾਂ ਦੇ ਜਿਹੜੀ ਬਗੀਚੀ ਤਿਆਰ ਕੀਤੀ ਹੋਈ ਹੈ?
ਵੀ ਸਾਫ਼ ਰਹਿਣ ਕਰਦੀ ਤਾਂ ਮੈਂ ਇਕੱਲੀ ਆ, ਜਿਵੇਂ ਹੁਣ ਚਲੋ ਸਫਾਈ ਸਫੂਈ ਕਰਨ ਵਾਸਤੇ ਅਤੇ ਉਹਦੇ ਵਾਸਤੇ ਮੈਂ ਜਿਵੇਂ ਆਪਣੇ ਘਰੇ ਕੁੜੀ ਕੰਮ ਕਰਦੀ ਆ, ਉਹ ਮੇਰੇ ਨਾਲ ਸਫਾਈ 'ਚ ਸਾਥ ਦੇ ਦਿੰਦੀ ਹੈ, ਅਤੇ ਮੇਰੀ ਨੂੰਹ ਹੈ ਹੈ ਨਾ, ਉਹ ਵੀ ਜਿਵੇਂ ਪੇਂਟ ਕੀਤਾ ਹੋਇਆ ਉਹਨੇ ਵਿੱਚੋਂ ਵਿੱਚੋਂ ਥੋੜ੍ਹਾ ਮੋਟਾ ਉਹ ਸਾਥ ਦੇ ਦਿੰਦੇ। ਵੈਸੇ ਮੈਂ ਇਕੱਲੀ ਹੋਈ ਕਰਦੀ ਹਾਂ, ਮੈਨੂੰ ਆਪ ਨੂੰ ਹੀ ਸ਼ੌਂਕ ਹੈਗਾ। ਹਾਂਜੀ ਹਾਂ।
ਤੇ ਅ, ਜਦੋਂ ਕੋਈ ਮਹਿਮਾਨ ਆਉਂਦੇ ਨੇ ਘਰੇ ਜੀ, ਫਿਰ ਕਿਸ ਤਰ੍ਹਾਂ ਦਾ ਲੱਗਦਾ ਜਦੋਂ ਤਾਰੀਫ ਕਰਦੇ ਨੇ ਆ ਕੇ ਜੀ?
ਨਹੀਂ, ਬਹੁਤ ਵਧੀਆ ਲੱਗਦਾ ਜੀ ਸਾਰਿਆਂ ਨੂੰ ਜਦੋਂ ਵੀ ਮਹਿਮਾਨ ਆਉਂਦੇ ਨੇ ਹੈ ਨਾ, ਦੱਸਦੇ ਦੇਖਦੇ ਨੇ ਵੀ ਬਹੁਤ ਵੀ ਅਲੱਗ ਅਲੱਗ ਤਰ੍ਹਾਂ ਦਾ ਉਹ ਬਣਾਇਆ ਹੋਇਆ ਤੁਸੀਂ ਨੇ। ਅਤੇ ਇਹ ਮੈਂ ਬਾਇਓ ਐਂਜ਼ਾਈਮ ਵੀ ਤਿਆਰ ਕਰਦੀ ਹਾਂ, ਜਿਵੇਂ ਐਲੋਵੀਰਾ ਦਾ, ਬਨਾਨਾ ਦਾ, ਇਹ ਤਿੰਨ ਮਹੀਨਿਆਂ 'ਚ ਤਿਆਰ ਹੋ ਜਾਂਦਾ। ਇਹ ਕਈ ਵੀ ਤਿਆਰ ਕੀਤੀਆਂ ਹੋਈਆਂ ਨੇ ਮੇਰੇ ਕੋਲ, ਗੇਂਦੇ ਦਾ।
ਠੀਕ ਹੈ ਜੀ। ਇਹ ਅ, ਇਹਨੂੰ ਜੇ ਪੌਦਿਆਂ ਦੀ ਸਾਂਭ ਸੰਭਾਲ ਕਿਵੇਂ ਕਰਦੇ ਹੋ ਜੀ ਫਿਰ?
ਇਹਦੇ ਵਿੱਚ ਜਿਵੇਂ ਲਿਕੁਇਡ ਖਾਦ ਤਿਆਰ ਹੁੰਦੀ ਹੈ ਨਾ ਜੀ, ਮੈਂ ਉਹ ਤਿਆਰ ਕਰਕੇ ਉਹ ਪਾਉਣੀ ਹੈ ਇਹਨਾਂ ਦੇ ਵਿੱਚ। ਕੋਈ ਛੇ ਕੁ ਮਹੀਨਿਆਂ ਬਾਅਦ ਇਹਨਾਂ ਦੀ ਮਿੱਟੀ ਵੀ ਚੇਂਜ ਕਰ ਦਿੰਦੀ ਹੈਗੀ, ਅਤੇ ਸਵੇਰੇ ਸ਼ਾਮ ਤਾਂ ਪਾਣੀ ਅਤੇ ਸ਼ਾਵਰ ਦਿੰਦੀ ਹਾਂ ਇਹਨਾਂ ਨੂੰ। ਜਿਵੇਂ ਤੁਲਸੀ ਲੱਗੀ ਹੋਈ ਹੈ, ਤੁਲਸੀ।
ਇਹ ਕਿਸ ਤਰ੍ਹਾਂ ਬਣਾਏ ਨੇ ਜੀ ਫਿਰ ਇਹ?
ਇਹ ਮੇਰੇ ਕੋਲ ਵੇਸਟ ਪੈਪ ਪਈ ਸੀ ਨੀਚੇ ਉੱਪਰ, ਇਹਨੂੰ ਪੇਂਟ ਕੀਤਾ, ਇਹ ਪੀਪੀ ਸੀ, ਇਹਨੂੰ ਕਲਰ ਕਰਕੇ। ਅਤੇ ਇਹ ਪਲਾਸਟਿਕ ਦੇ ਡੱਬੇ ਪਏ ਹੁੰਦੇ ਨੇ, ਜਿਵੇਂ ਆਹ ਦਹੀਂ ਦਾ ਕੱਪ ਹੋ ਗਿਆ ਜੀ। ਫਿਰ ਕਲਰ ਮੇਰੇ ਕੋਲ ਹੈਗੇ ਨੇ, ਮੈਂ ਮੰਗਵਾ ਲੈਂਦੀ ਹਾਂ ਕੋਈ ਫੈਕਟਰੀ 'ਚੋਂ, ਇਹ ਫਿਰ ਕਲਰ ਕਰਕੇ ਫਿਰ ਇਹ ਮੈਨੂੰ ਵਧੀਆ ਲੱਗਿਆ, ਮੈਂ ਫਿਰ ਬਣਾ ਤਾ ਜੀ।
ਕੀ ਕਹੋਗੇ, ਕੁਝ ਲੋਕ ਜਿਹੜੇ ਵੇਸਟੇਜ ਚੀਜ਼ਾਂ ਨੂੰ ਬਾਹਰ ਸੁੱਟਦੇ ਰਹਿੰਦੇ ਨੇ, ਤੁਸੀਂ ਘਰ ਦੇ ਵਿੱਚ ਇਹਨਾਂ ਨੂੰ ਇਸਤੇਮਾਲ ਕੀਤਾ ਹੋਇਆ, ਇੰਨੀ ਵਧੀਆ ਸਜਾਵਟ ਕੀਤੀ ਹੋਈ ਹੈ।
ਹਾਂਜੀ, ਮੈਂ ਤਾਂ ਇਹੀ ਕਹਿਣੀ ਆ ਵੀ ਸਾਰਿਆਂ ਨੂੰ ਨਾ ਆਪਦੇ ਘਰੇ ਜੋ ਵੀ ਵੇਸਟ ਚੀਜ਼ ਹੈ ਹੈ ਨਾ, ਕੋਈ ਬਾਹਰ ਨਹੀਂ ਸਿੱਟਣੀ ਚਾਹੀਦੀ। ਉਹਦੇ ਨਾਲ ਨਾ ਤਾਂ ਆਪਣਾ ਵਾਤਾਵਰਨ ਖਰਾਬ ਹੁੰਦਾ ਅਤੇ ਨਾਲੇ ਇਹ ਨਾਲ ਆਪਾਂ ਨੂੰ ਖੁਸ਼ੀ ਬਹੁਤ ਹੁੰਦੀ ਹੈ ਜਦੋਂ ਆਪਾਂ ਘਰੇ ਕੋਈ ਚੀਜ਼ ਲਾਉਂਦੇ ਹਾਂ ਹੈ ਨਾ, ਬੱਚੇ ਆਉਂਦੇ ਨੇ, ਕੋਈ ਹੋਰ ਆਪਣੇ ਮਹਿਮਾਨ ਆਉਂਦੇ, ਵਧੀਆ ਲੱਗਦਾ ਏ।